Pakistan ਵੀ ਆਜ਼ਾਦ ਹੋਇਆ ਤੇ ਹਿੰਦੁਸਤਾਨ ਵੀ ਆਜ਼ਾਦ ਹੋਇਆ, ਪਰ ਮੇਰਾ ਲਹਿੰਦਾ ਵੀ ਬਰਬਾਦ ਹੋਇਆ ਤੇ ਮੇਰਾ ਚੜ੍ਹਦਾ ਵੀ ਬਰਬਾਦ ਹੋਇਆ।
The freedom to burn, loot and murder. While Delhi and Karachi were celebrating, central Punjab was burning.
Between August 19
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ 15 ਅਗਸਤ 1947, ਆਜ਼ਾਦੀ ਦੀ ਉਹ ਸਵੇਰ ਜਿਸ ਨੂੰ ਪਾਉਣ ਦੀ ਖਾਤਰ ਹਜ਼ਾਰੋਂ ਵੀਰ ਸ਼ਹੀਦ ਹੋ ਗਏ, ਉਹ ਸਵੇਰ ਜਿਸ ਲਈ ਹਜ਼ਾਰੋਂ ਲੜਾਈਆਂ ਲੜੀਆਂ ਗਈਆਂ, ਉਹ ਸਵੇਰ ਜਿਹੜੀ ਲੱਖਾਂ ਲੋਕਾਂ ਦੇ ਚਿਹਰੇ ਤੇ ਹਾਸਾ ਤੇ ਚਮਕ ਲੈ ਕੇ ਆਈ। ਤੁਸੀਂ ਇਸ ਸਵੇਰ ਦੇ ਕਿੱਸੇ ਤਾਂ ਬਹੁਤ ਜ਼ਿਆਦਾ ਸੁਣੇ ਹੋਣਗੇ, ਪਰ ਕੀ ਹੋਇਆ ਸੀ 14 ਅਗਸਤ ਦੀ ਰਾਤ ਨੂੰ, ਕੀ ਹੋਇਆ ਸੀ 14 ਅਗਸਤ ਦੇ ਦਿਨ ਨੂੰ, ਤੇ ਉਸ ਤੋਂ ਬਾਅਦ ਕਿਵੇਂ ਭਾਰਤ ਦੇ ਪੰਜਾਬ ਦੀ ਜਿਓਗ੍ਰਾਫੀ ਤੇ ਪੰਜਾਬ ਦਾ ਸਮਾਜਿਕ ਤੌਰ ਤਰੀਕਾ ਪੂਰੀ ਤਰ੍ਹਾਂ ਬਦਲ ਗਿਆ, ਕਿਵੇਂ ਲੱਖਾਂ ਲੋਕਾਂ ਦੇ ਘਰ ਉਜੜੇ ਤੇ ਲੱਖਾਂ ਹੀ ਲੋਕ ਲਾਸ਼ਾਂ ਦੇ ਢੇਰ ਬਣ ਗਏ ਤੇ ਕਿਵੇਂ ਮਾਸੂਮ ਔਰਤਾਂ ਦੀ ਇੱਜ਼ਤ ਵੀ ਲੁੱਟੀ ਗਈ। ਇਹ ਕਹਾਣੀ ਬਹੁਤ ਦਰਦ ਭਰੀ ਹੈ। ਆਓ ਹੁਣ ਦੇਖਦੇ ਹਾਂ ਉਸ ਪੂਰੇ ਦਿਨ ਦੀ ਕਹਾਣੀ, ਕੀ ਹੋਇਆ ਸੀ 14 ਤੇ 15 ਅਗਸਤ ਵਾਲੇ ਦਿਨ। ਭਾਰਤ ਵਿੱਚ ਅੰਗਰੇਜ਼ਾਂ ਦੇ ਖਾਤਮੇ ਦੀ ਕਹਾਣੀ ਸਨ 1947 ਦੇ ਸ਼ੁਰੂਆਤ ਹੀ ਸ਼ੁਰੂ ਹੋ ਗਈ ਸੀ, ਪਰ ਬ੍ਰਿਟੇਨ ਦੇ ਵਿੱਚ ਕਲਾਈਮੇਟ ਐਟਲੀ ਦੀ ਸਰਕਾਰ ਨੂੰ ਉਮੀਦ ਸੀ ਕਿ ਭਾਰਤ ਬਿਨਾਂ ਵੰਡ ਤੋਂ ਸ਼ਾਂਤੀ ਦੇ ਨਾਲ ਆਜ਼ਾਦ ਹੋਵੇਗਾ, ਪਰ ਐਵੇਂ ਦਾ ਕੁਝ ਵੀ ਨਹੀਂ ਹੋਇਆ। ਜੂਨ 1947 ਵਿੱਚ ਐਟਲੀ ਨੂੰ ਇਹ ਅਨਾਉਂਸ ਕਰਨਾ ਪਿਆ ਕਿ ਸਦੀਆਂ ਤੇ ਬਿਖਰੇ ਹੋਏ ਹਿੰਦੁਸਤਾਨ ਨੂੰ ਅਸੀਂ ਯੂਨਾਈਟ ਕੀਤਾ ਸੀ ਔਰ ਸਾਨੂੰ ਇਹ ਉਮੀਦ ਸੀ ਕਿ ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ ਵੀ ਇਹ ਏਕਤਾ ਬਰਕਰਾਰ ਰਹੂਗੀ, ਪਰ ਹਿੰਦੁਸਤਾਨੀ ਨੇਤਾਵਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਹੈਗੀ ਔਰ ਸਾਡੇ ਕੋਲ ਵੰਡ ਕਰਨ ਤੋਂ ਇਲਾਵਾ ਹੋਰ ਕੋਈ ਵੀ ਰਾਹ ਨਹੀਂ ਹੈਗਾ, ਜਿਸ ਦਾ ਰਿਜ਼ਲਟ ਇਹ ਹੈ ਕਿ ਬ੍ਰਿਟਿਸ਼ ਗਵਰਨਮੈਂਟ ਭਾਰਤ ਦਾ ਰਾਜ ਦੋ ਸਰਕਾਰਾਂ ਦੇ ਹੱਥ ਸੌਂਪ ਰਹੀ ਹੈ, ਹਿੰਦੁਸਤਾਨ ਅਤੇ ਪਾਕਿਸਤਾਨ। ਔਰ ਫਿਰ ਦੇਸ਼ ਦੀ ਵੰਡ ਦਾ ਜ਼ਹਿਰੀਲਾ ਫੈਸਲਾ 18 ਜੁਲਾਈ ਨੂੰ ਲੈ ਲਿਆ ਗਿਆ। 18 ਜੁਲਾਈ 1947 ਨੂੰ ਭਾਰਤੀ ਸੁਤੰਤਰਤਾ ਅਧਿਨਿਯਮ ਨੂੰ ਪਾਸ ਕੀਤਾ ਗਿਆ, ਜਿਸ ਦੀ ਨੀਂਹ ਮਾਊਂਟਬੇਟਨ ਨੇ ਰੱਖੀ ਸੀ, ਜਿਸ ਵਿੱਚ ਅੰਗਰੇਜ਼ਾਂ ਨੇ ਭਾਰਤ ਦੇ ਦੋ ਟੁਕੜੇ ਕਰਨ ਦਾ ਫੈਸਲਾ ਲਿਆ ਸੀ ਔਰ ਇਸ ਕੰਮ ਲਈ ਚੁਣਿਆ ਗਿਆ ਲੰਡਨ ਦੇ ਵਕੀਲ ਸਰ ਸਿਰਿਲ ਰੈਡਕਲਿਫ ਨੂੰ। ਔਰ ਰੈਡਕਲਿਫ, ਜਿਹਨੂੰ ਭਾਰਤ ਦੀ ਸੰਸਕ੍ਰਿਤੀ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਸੀ ਔਰ ਨਾ ਹੀ ਉਸ ਤੋਂ ਪਹਿਲਾਂ ਉਹ ਕਦੇ ਭਾਰਤ ਆਇਆ ਸੀ ਤੇ ਨਾ ਹੀ ਉਸ ਨੂੰ ਭਾਰਤ ਦਾ ਕੋਈ ਆਈਡੀਆ ਸੀ। ਉਹ ਭਾਰਤ ਦੇ ਨਕਸ਼ੇ ਦੇ ਇੱਕ ਲਕੀਰ ਖਿੱਚਣ ਆ ਰਿਹਾ ਸੀਗਾ, ਪਰ ਉਸ ਨੂੰ ਇਹ ਅੰਦਾਜ਼ਾ ਵੀ ਨਹੀਂ ਸੀ ਕਿ ਇਸ ਲਕੀਰ ਨਾਲ ਲੱਖਾਂ ਲੋਕਾਂ ਨੇ ਆਪਣੇ ਘਰ ਛੱਡਣੇ ਪੈਣਗੇ, ਜਿਸ ਨਾਲ ਲੱਖਾਂ ਲੋਕ ਆਪਣੀ ਸੰਪਤੀ, ਆਪਣੇ ਘਰ ਤੇ ਆਪਣੀਆਂ ਦੁਕਾਨਾਂ, ਆਪਣੇ ਖੇਤਾਂ ਤੋਂ ਬੇਘਰ ਹੋ ਗਏ ਅਤੇ ਸੜਕਾਂ ਤੇ ਆ ਗਏ। ਹੁਣ ਇਸ ਵੰਡ ਨੂੰ ਲੈ ਕੇ ਜੋ ਲੋਕ ਖੁਸ਼ ਨਹੀਂ ਸੀ, ਉਹਨਾਂ ਵਿੱਚੋਂ ਨਾਮ ਸੀ ਮਹਾਤਮਾ ਗਾਂਧੀ ਤੇ ਅਬਦੁਲ ਗਫਾਰ ਖਾਨ। ਪਰ ਗੱਦੀ ਤੇ ਰਾਜ ਦੇ ਭੁੱਖੇ ਲੋਕ ਜਿਵੇਂ ਕਿ ਮੁਹੰਮਦ ਅਲੀ ਜਿੰਨਾ, ਜੋ ਕਿ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਬਣੇ, ਤੇ ਜਵਾਹਰ ਲਾਲ ਨਹਿਰੂ, ਜੋ ਬਾਅਦ ਵਿੱਚ ਭਾਰਤ ਦਾ ਪ੍ਰਧਾਨ ਮੰਤਰੀ ਬਣੇ, ਇਹ ਇਸ ਵੰਡ ਤੋਂ ਬਹੁਤ ਜ਼ਿਆਦਾ ਖੁਸ਼ ਸੀਗੇ। ਇਸ ਦਾ ਵੱਡਾ ਕਾਰਨ ਇਹ ਸੀ ਕਿ ਮੁਹੰਮਦ ਅਲੀ ਜਿੰਨਾ ਭਾਰਤ ਦਾ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਸੀਗਾ, ਪਰ ਉਹਦਾ ਇਹ ਸੁਪਨਾ ਭਾਰਤ ਵਿੱਚ ਰਹਿ ਕੇ ਮੁਮਕਿਨ ਨਹੀਂ ਸੀ, ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਦੀ ਪੋਸਟ ਤਾਂ ਪਹਿਲਾਂ ਹੀ ਜਵਾਹਰ ਲਾਲ ਨਹਿਰੂ ਨੇ ਆਪਣਾ ਕਬਜ਼ਾ ਕਰ ਲਿਆ ਸੀਗਾ। ਇਸ ਕਰਕੇ ਮੁਹੰਮਦ ਅਲੀ ਜਿੰਨਾ ਨੇ ਅੱਡ ਦੇਸ਼ ਦੀ ਡਿਮਾਂਡ ਕੀਤੀ ਤੇ ਲੋਕਾਂ ਵਿੱਚ ਫੁੱਟ ਪਾਣਾ ਸ਼ੁਰੂ ਕਰ ਦਿੱਤਾ ਤੇ ਗਲਤ ਗੱਲ ਫੈਲਾਣੀ ਸ਼ੁਰੂ ਕਰ ਦਿੱਤੀ ਕਿ ਜੇਕਰ ਭਾਰਤ ਦੇ ਪਾਕਿਸਤਾਨ ਅੱਡ ਨਹੀਂ ਹੁੰਦਾ ਤਾਂ ਮੁਸਲਮਾਨ ਲੋਕ ਭਾਰਤ ਵਿੱਚ ਮਾਈਨੋਰਿਟੀ ਦੇ ਰੂਪ ਵਿੱਚ ਰਹਿ ਜਾਣਗੇ ਤੇ ਉਹਨਾਂ ਦੇ ਹੱਕ ਵੀ ਮਾਰੇ ਜਾਣਗੇ, ਜਿਸ ਦਾ ਨਤੀਜਾ ਬਾਅਦ ਵਿੱਚ ਭਾਰਤ ਦੀ ਵੰਡ ਸੀ। ਜਦੋਂ ਰੈਡਕਲਿਫ ਭਾਰਤ ਆਇਆ ਤਾਂ ਉਸ ਨੂੰ ਇਹ ਕਿਹਾ ਗਿਆ ਕਿ ਵੰਡ ਧਰਮ ਦੇ ਆਧਾਰ ਤੇ ਕਰਨੀ ਹੈ। ਰੈਡਕਲਿਫ ਨੇ ਐਵੇਂ ਹੀ ਕੀਤਾ, ਜਿੱਥੇ ਜ਼ਿਆਦਾ ਹਿੰਦੂ ਲੋਕ ਰਹਿੰਦੇ ਸੀ ਉਹ ਏਰੀਆ ਭਾਰਤ ਵਿੱਚ ਰਹਿਣ ਦਿੱਤਾ ਤੇ ਜਿੱਥੇ ਮੁਸਲਮਾਨ ਰਹਿੰਦੇ ਸੀ ਉਹ ਏਰੀਆ ਪਾਕਿਸਤਾਨ ਨੂੰ ਦੇ ਦਿੱਤਾ। ਪਰ ਇਸ ਵੰਡ ਤੋਂ ਸਭ ਤੋਂ ਜ਼ਿਆਦਾ ਨੁਕਸਾਨ ਬੰਗਾਲ ਤੇ ਪੰਜਾਬ ਨੂੰ ਹੋਇਆ, ਕਿਉਂਕਿ ਇਹਨਾਂ ਦੇ ਅੱਧੋ ਅੱਧ ਹਿੱਸੇ ਕੀਤੇ ਗਏ। ਇਸ ਵੰਡ ਦਾ ਅਹਿਸਾਸ ਬਾਅਦ ਵਿੱਚ ਰੈਡਕਲਿਫ ਨੂੰ ਵੀ ਹੋਇਆ। ਉਹ ਆਪਣੀ ਤਨਖਾਹ ਦੇ 40,000 ਡਾਲਰ ਲਏ ਬਿਨਾਂ ਹੀ ਇੰਗਲੈਂਡ ਵਾਪਸ ਚਲਾ ਗਿਆ ਤੇ ਮੁੜ ਕੇ ਕਦੇ ਵੀ ਭਾਰਤ ਨਹੀਂ ਆਇਆ। ਬਾਅਦ ਵਿੱਚ ਜਦੋਂ ਫੇਮਸ ਪੱਤਰਕਾਰ ਕੁਲਦੀਪ ਨਾਇਰ ਨਾਲ ਰੈਡਕਲਿਫ ਦੀ ਇੰਟਰਵਿਊ ਹੋਈ ਤਾਂ ਉਸਨੇ ਕਿਹਾ ਕਿ ਮੇਰੇ ਕੋਲ ਸਿਰਫ 30 ਤੋਂ 35 ਦਿਨ ਸੀ, ਜਿਸ ਵਿੱਚ ਮੈਂ ਇੰਨਾ ਵੱਡਾ ਡਿਸੀਜਨ ਲੈਣਾ ਸੀ ਤੇ ਮੈਨੂੰ ਇਸ ਡਿਸੀਜਨ ਲੈਣ ਲਈ ਜ਼ਿਆਦਾ ਰਿਸੋਰਸਿਸ ਵੀ ਨਹੀਂ ਉਪਲਬਧ ਕਰਵਾਏ ਗਏ ਸੀ। ਇਸ ਦਾ ਮਤਲਬ ਇਹ ਨਿਕਲਦਾ ਹੈ ਕਿ ਜੋ ਵੱਡੇ ਨੇਤਾ ਸੀ ਉਹ ਸਿਰਫ ਆਪਣੀਆਂ ਕੁਰਸੀਆਂ ਸਾਂਭਣ ਦੇ ਵਿੱਚ ਖੁਸ਼ ਸੀ, ਬਾਕੀ ਲੋਕਾਂ ਨਾਲ ਕੀ ਹੋ ਰਿਹਾ ਇਸ ਨਾਲ ਉਹਨਾਂ ਨੂੰ ਕੋਈ ਵੀ ਮਤਲਬ ਨਹੀਂ ਸੀ। ਇਸ ਗੱਲ ਦੇ ਦੁੱਖ ਦਾ ਅੰਦਾਜ਼ਾ ਤਾਂ ਉਹਨਾਂ ਨੂੰ ਹੀ ਹੂੰਦਾ ਹੈ ਜਿਨ੍ਹਾਂ ਨੇ ਆਪਣੇ ਖੋਏ ਹੁੰਦੇ ਆ। ਵੈਸੇ ਤਾਂ ਦੇਸ਼ ਦੇ ਵਿੱਚ ਦੰਗਿਆਂ ਤੇ ਮੌਤਾਂ ਦੀ ਸ਼ੁਰੂਆਤ 6 ਅਗਸਤ 1947 ਨੂੰ ਹੀ ਹੋ ਜਾਂਦੀ ਹੈ, ਜਦੋਂ ਅੰਮ੍ਰਿਤਸਰ ਵਿੱਚ 60 ਮੁਸਲਿਮ ਲੋਕਾਂ ਦਾ ਕਤਲ ਕਰ ਦਿੱਤਾ ਗਿਆ ਤੇ ਇਸ ਦੇ ਵਿਰੋਧ ਵਿੱਚ 8 ਅਗਸਤ ਨੂੰ ਜਲਾਲਾਬਾਦ ਵਿੱਚ 50 ਸਿੱਖ ਦਾ ਕਤਲ ਕਰ ਦਿੱਤਾ ਗਿਆ। ਇਹੋ ਜਿਹਾ ਖੂਨ ਖਰਾਬਾ ਹੁਣ ਹਰ ਰੋਜ਼ ਹੋਣ ਲੱਗਿਆ ਤੇ ਜਿਵੇਂ ਜਿਵੇਂ 15 ਅਗਸਤ ਨੇੜੇ ਆਉਂਦਾ ਗਿਆ, ਉਵੇਂ ਉਵੇਂ ਇਹ ਵੱਧਦਾ ਹੀ ਗਿਆ। ਦਿੱਲੀ ਤੋਂ ਲਾਹੌਰ ਚੱਲਣ ਵਾਲੀ ਟ੍ਰੇਨ ਵਿੱਚ ਪਾਕਿਸਤਾਨ ਜਾਣ ਵਾਲੇ ਲੋਕ ਤੇ ਕੁਝ ਅਧਿਕਾਰੀ ਜਾ ਰਹੇ ਸੀ, ਜਿਸ ਤੇ ਪਟਿਆਲਾ ਪਹੁੰਚਣ ਤੇ ਹਮਲਾ ਕਰ ਦਿੱਤਾ ਗਿਆ, ਜਿਸ ਕਰਕੇ ਇਸ ਰੇਲ ਵਿੱਚ ਕਾਫੀ ਮੌਤਾਂ ਹੋਈਆਂ। ਜਦੋਂ ਇਹ ਖਬਰ ਲਾਹੌਰ ਪਹੁੰਚੀ ਤਾਂ ਇਸ ਦਾ ਬਦਲਾ ਲੈਣ ਦਾ ਪੂਰਾ ਪਲਾਨ ਬਣਾਇਆ ਗਿਆ। ਇਹ ਬਦਲਾ ਲਿਆ ਗਿਆ ਅੰਮ੍ਰਿਤਸਰ ਆਉਣ ਵਾਲੀ ਰੇਲ ਤੋਂ, ਕਿਉਂਕਿ ਜਦੋਂ ਇਹ ਰੇਲ ਅੰਮ੍ਰਿਤਸਰ ਪਹੁੰਚੀ ਤਾਂ ਇਸ ਦੇ ਵਿੱਚ ਕੋਈ ਵੀ ਜਿਉਂਦਾ ਇਨਸਾਨ ਨਹੀਂ ਸੀ, ਸਾਰੀ ਰੇਲ ਲਾਸ਼ਾਂ ਨਾਲ ਭਰੀ ਹੋਈ ਸੀ। ਜਦੋਂ 15 ਅਗਸਤ 1947 ਦੀ ਸ਼ਾਮ ਨੂੰ ਇਹ ਰੇਲ ਅੰਮ੍ਰਿਤਸਰ ਪਹੁੰਚਦੀ ਹੈ ਤਾਂ ਇਸ ਵਿੱਚ ਲਾਸ਼ਾਂ ਹੀ ਲਾਸ਼ਾਂ ਸੀ ਤੇ ਇਸ ਰੇਲ ਦੇ ਪਿੱਛੇ ਜੋ ਲਿਖਿਆ ਹੋਇਆ ਸੀ ਉਸ ਨੂੰ ਵੇਖ ਕੇ ਸਾਰੇ ਹੀ ਹੈਰਾਨ ਹੋ ਗਏ। ਇਸ ਦੇ ਪਿੱਛੇ ਲਿਖਿਆ ਸੀ, ਪਟੇਲ ਅਤੇ ਨਹਿਰੂ ਨੂੰ ਆਜ਼ਾਦੀ ਦਾ ਤੋਹਫ਼ਾ। ਤੇ ਰੇਲਾਂ ਵਿੱਚ ਮਾਰਨ ਵਾਲਾ ਦੌਰ ਕਾਫੀ ਸਮੇਂ ਤੱਕ ਚੱਲਿਆ ਤੇ ਇਸ ਵਿੱਚ ਲੱਖਾਂ ਔਰਤਾਂ ਦੀ ਇੱਜ਼ਤ ਨਾਲ ਵੀ ਖਿਲਵਾੜ ਹੋਇਆ ਤੇ ਲਗਭਗ ਕਿਹਾ ਜਾਂਦਾ ਹੈ ਕਿ 1 ਕਰੋੜ 50 ਲੱਖ ਦੇ ਕਰੀਬ ਲੋਕ ਬੇਘਰ ਹੋਏ। ਤਾਂ ਤੁਸੀਂ ਆਪ ਹੀ ਸੋਚੋ ਕਿ ਇਹ ਆਜ਼ਾਦੀ ਜੋ ਮਿਲੀ ਹੈ, ਇਹ ਕਿੰਨੀ ਦਰਦਨਾਕ ਸੀ ਉਸ ਸਮੇਂ ਤੇ ਪੰਜਾਬ ਵਿੱਚ। ਪੰਜਾਬ ਵਿੱਚ ਰਹਿ ਰਹੇ ਲੋਕਾਂ ਨੇ ਇਸ ਆਜ਼ਾਦੀ ਨੂੰ ਕਿਵੇਂ ਸਹਿਣ ਕੀਤਾ ਹੋਊਗਾ ਤੇ ਉਹਨਾਂ ਲੋਕਾਂ ਲਈ ਇਹ ਦਿਨ ਕਿਵੇਂ ਬਰਦਾਸ਼ਤ ਹੋਇਆ ਹੋਊਗਾ ਉਹਨਾਂ ਤੋਂ। ਤਾਂ ਇਹ ਦਿਨ ਉਹਨਾਂ ਲੋਕਾਂ ਲਈ ਤਾਂ ਕਾਲਾ ਦਿਨ ਹੀ। ਧੰਨਵਾਦ।